ਤੋ ਮੇਰਾ ਇੱਕ ਮਿੱਖਾ ਜਿਹਾ ਤਜਰਬਾ ਤੁਹਾਡੇ ਸਾਹਮਣੇ ਰੱਖਾਂ ਪਹਿਲੀ ਦਫਾ ਜਿਹੜੀ ਝਲਕ ਆਉਂਦੀ ਏ ਉਹ ਤੇ ਹੈ ਗੁਰੂ ਦੀ ਬਖਸ਼ਿਸ਼ ਉਹ ਤੇ ਹੈ ਅਕਾਲ ਪੁਰਖ ਦੀ ਬਖਸ਼ਿਸ਼ ਜਦ ਅਭਿਆਸ ਕਰਦੇ ਆਉਂਦੀ ਅਕਾਲ ਪੁਰਖ ਦੱਸ ਦਿੰਦਾ ਏ ਮੇਰਾ ਰਸ ਗੁਰੂ ਦੱਸ ਦਿੰਦਾ ਏ ਇਹ ਮੇਰਾ ਰਸ ਹੈ ਤੇ ਹੁਣ ਤੂੰ ਚੱਲ ਕੇ ਪਾਉਂਜ ਹੁਣ ਤੂੰ ਮਿਹਨਤ ਕਰ ਹੁਣ ਤੂੰ ਸਾਧਨ ਕਰ ਅਭਿਆਸ ਜਿਉਂ ਸ਼ੁਰੂ ਕਰੋਗੇ ਅਭਿਆਸ ਤੁਸੀਂ ਕਰ ਸਕੋ ਇਸ ਵਾਸਤੇ ਸਤਸੰਗ ਹੈ ਕਥਾ ਕੀਰਤਨ ਤੋਂ ਅਭਿਆਸ ਕਰਨ ਦੀ ਪ੍ਰੇਰਣਾ ਮਿਲਦੀ ਕਥਾ ਕੀਰਤਨ ਤੋਂ ਅਭਿਆਸ ਕਰਨ ਵਾਸਤੇ ਮਨ ਤਿਆਰ ਹੁੰਦਾ ਕਥਾ ਕੀਰਤਨ ਸੁਣ ਕੇ ਮਨੁੱਖ ਦਾ ਮਨ ਕਹਿੰਦਾ ਅਭਿਆਸ ਕਰੀਏ ਕਿ ਅਭਿਆਸ ਕਾਦਾ ਕਰਨਾ ਹੈ ਸ਼ਬਦ ਸੁਰਤ ਦਾ ਮੇਲ ਹੋਰ ਕੁਝ ਨਹੀਂ ਸ਼ਬਦ ਨਾਲ ਸੁਰਤ ਜੋੜ ਸ਼ਬਦ ਕਹਿੰਦੇ ਨੇ ਧੁਨ ਨੂੰ ਤੇ ਸੁਰਤ ਕਹਿੰਦੇ ਨੇ ਧਿਆਨ ਨੂੰ ਧੁਨ ਵਿੱਚ ਧਿਆਨ ਜੋੜਨਾ ਹੈ ਜ਼ਰੂਰ ਜਿਹੜੀ ਹੋ ਇਤਨੀ ਹੈ ਸਹਿਗੁਰੂ ਨਾਨਕ ਦੇਵ ਜੀ ਨੇ ਖੋਲ ਕੇ ਗੱਲ ਦੱਸ ਦਿੱਤੀ ਹੈ ਰਾਮ ਕਲੀ ਰਾਗ ਦੇ ਇੱਕ ਬਾਗ ਵਿੱਚ ਧੁਨ ਮੇ ਧਿਆਨ ਧਿਆਨ ਨੇ ਜਾਣੇ ਗੁਰਮੁਖ ਅਕੱਥ ਕਹਾਣੀ ਸਾਚੇ ਕਿੰਨੇ ਉਹ ਜਿਹੜੀ ਪ੍ਰਮਾਤਮਾ ਦੀ ਅਕੱਥ ਕਹਾਣੀ ਹੈ ਉਹ ਗੁਰਮੁਖ ਨੇ ਜਾਣ ਲਈਏ ਕਿ ਕਿਸ ਤਰ੍ਹਾਂ ਜਾਣ ਲਈਏ ਧੁਨ ਵਿੱਚ ਧਿਆਨ ਜੋੜ ਕੇ ਧੁਨ ਸ਼ਬਦ ਧਿਆਨ ਸੁਰ ਸ਼ਬਦ ਗੁਰੂ ਸੁਰ ਧੁਨ ਚ ਹੁਣ ਧੁਨ ਵਿੱਚ ਧਿਆਨ ਜੋੜਨਾ ਵਾਹਿਗੁਰੂ ਵਾਹਿਗੁਰੂ ਇਹ ਧੁਨ ਸੇ ਗੁਰਮੰਦਰ ਹੈ ਹੁਣ ਇਹਦੇ ਵਿੱਚ ਧਿਆਨ ਜੋੜਨਾ ਬੜੀ ਆਓਕੀ ਗਲਤ ਇਹਦੇ ਸੌਖਾ ਕੰਮ ਨਾ ਸਮਝ ਲੈਣਾ ਬਹੁਤ ਆਓਕਾ ਬੜਾ ਆਓਕਾ ਔਰ ਮੈਂ ਅਕਸਰ ਕਹਿੰਦਾ ਹਾਂ ਇੱਕ ਕਥਾ ਮੈਂ 2-2 3-3 ਟਾਈਮ ਵੀ ਕਰ ਲੈਣਾ ਹਾਂ ਔਰ ਤੁਸੀਂ 2-3 ਘੰਟਾ ਕੀਰਤਨ ਕਰ ਸਕਦੇ ਹੋ ਸੁਣ ਸਰਦੇ ਕੋਈ ਬਹੁਤ ਵੱਡੀ ਗੱਲ ਨਹੀਂ ਹੈ ਕਿਸ ਨੂੰ ਕੋ ਬਹੁਤ ਵੱਡੀ ਗੱਲ ਨਾ ਸੁਣਨਾ ਵੱਡੀ ਗੱਲ ਕੀ ਹੈ ਵਾਹਿਗੁਰੂ ਵਾਹਿਗੁਰੂ ਦੀ ਧੁਨ ਅਲਾਪਣੀ ਤੇ ਉਹਦੇ ਚ ਧਿਆਨ ਜੋੜਨਾ ਨਹੀਂ ਜੁੜੇਗਾ ਧੁਨ ਦੇ ਕੋ ਪਾਸੇ ਜਾਏਗੀ ਧਿਆਨ ਤੁਹਾਡੇ ਕੋ ਪਾਸੇ ਜਾਏਗਾ ਬਲ ਨਹੀਂ ਬਣੇਗਾ ਅਗਰ ਕਿਧਰੇ 1 ਮਿੰਟ ਵਾਸਤੇ ਵੀ ਕਰ ਸਕੋ 1 ਮਿੰਟ ਵਾਸਤੇ ਗੱਲ ਬਹੁਤ ਵੱਡੀ ਹੈ ਜਨਮਾਂ ਜਨਮਾਂ ਤਰਾ ਦੇ ਪਾਪ ਕੱਟੇ ਜਾਣਗੇ ਇੱਕ ਮਿੰਟ ਵਾਸਤੇ ਫਿਰ ਇੱਕ ਮਿੰਟ ਅਕਸਰ ਮੈਂ ਜ਼ਿਆਦਾ ਕਹਿ ਦੇ ਨਾ ਹਾਂ ਸਾਹਿਬ ਗੁਰਗੋਬਿੰਦ ਸਿੰਘ ਜੀ ਮਾਰਾਤ ਕੇਦਰ ਇੱਕ ਸੈਕਿੰਡ ਇੱਕ ਚਿੱਤ ਜਨ ਇੱਕ ਛਿਨ ਵਿਆਹੋ ਕਾਲ ਪਾਸ ਕੇ ਵਿਚਨਾ ਇੱਕ ਛਿਨ ਇੱਕ ਸੈਕਿੰਡ ਇੱਕ ਨਮਕ ਬਹੁਤ ਵਿੱਚ ਧਿਆਨ ਜੁੜ ਜਾਏ ਤੇ ਕਦੀ ਦੇਖ ਕੇ ਟਿਕ ਕੇ ਬੈਠ ਕੇ ਦੇਖਣਾ ਧਿਆਨ ਇੱਕ ਪਾਸੇ ਹੋਵੇਗਾ ਧੋਨੇ ਇੱਕ ਪਾਸੇ ਇੱਕ ਨਿੱਕਾ ਜਿਹਾ ਕੋਈ ਵਿਚਾਰ ਆਏਗਾ ਤੇ ਹਨ ਨੂੰ ਲੈ ਜਾਏਗਾ ਬਾਅਦ ਵਿੱਚ ਕਾ ਲੈ ਗਏ ਲੈ ਤੇ ਵੈਗਰੂ ਵੈਗਰੂ ਕਰਦੇ ਰਹੇ ਧਿਆਨ ਕਿੱਥੇ ਚਲਾ ਸੁਰਤ ਕਿੱਥੇ ਚਲੀ ਗਏ ਔਰ ਇਸੇ ਨੂੰ ਆਖਿਆ ਕਿ ਆਖਣ ਔਖਾ ਸਾਚਾ ਨਾਮ ਇਹ ਯੋਗ ਹੈ ਧੋਨ ਵਿੱਚ ਧਿਆਨ ਜੋੜ ਕੇ ਵੈਗਰੂ ਵੈਗਰੂ ਆਖਣਾ ਔਖਾ ਬਹੁਤ ਤੇ ਜਿੰਨੇ ਚਿਰ ਤੱਕ ਉਹ ਨਾ ਹੋਤੇ ਸਭ ਕੁਝ ਫਲੀ پھੂਤ ਨਹੀਂ ਆਉਂਦਾ ਜੋ ਕੁਝ ਤੁਸੀਂ ਕਰ ਰਹੇ ਹੋ ਪੀਰਤਨ ਸੁਣਨਾ ਕਥਾ ਸੁਣਦੇ ਤੇ ਫਲੀ پھੂਤ ਨਹੀਂ ਇਹਦੇ ਤੇ ਇੱਕ ਮੈਂ ਦਲੀਲ ਦੇਣਾ ਹਾਲ ਸਰ ਤਾਂ ਕਿ ਗੱਲ ਸਮਝ ਵਿੱਚ ਆ ਜਾਏ ਇੱਕ ਕਿਸਾਨ ਨੇ ਜ਼ਮੀਨ ਵਿੱਚ ਹਲ ਵਾਇਆ ਸੁਆਗਾ ਵੀ ਫੇਰੇ ਪਾਣੀ ਵੀ ਦਿੱਤਾ ਉਸਨੇ ਚੰਗੀ ਖਾਦ ਵੀ ਪਾਈ ਤੇ ਖੇਤੀ ਦੇ ਆਲੇ ਦੁਆਲੇ ਵਾਰ ਬਣਾ ਕੇ ਰਖਵਾਲੀ ਕਰਨ ਵਾਸਤੇ ਵੀ ਬੈਠ ਗਿਆ 15 20 ਦਿਨ ਹੋਏ ਨੇ ਜ਼ਮੀਨ ਦੇ ਚੋਂ ਕੁਝ ਜਮਿਆ ਨਹੀਂ ਕੁਝ ਫੁੱਟਿਆ ਤਾਂ ਸਿਆਣੇ ਨੂੰ ਬੁਲਾ ਲਿਆ ਆ ਕਹਿੰਦਾ ਪਤਾ ਨਹੀਂ ਕੀ ਹੋ ਗਿਆ ਵਿੱਚੋਂ ਖੇਤੀ ਦੇ ਚੋਂ ਜਮਿਆ ਨਹੀਂ ਤਾਂ ਸਿਆਣਾ ਪੁੱਛਦਾ ਤੂੰ ਹੱਲ ਚਲਾਇਆ ਕਹਿੰਦਾ ਚਾਰ ਦਫਾ ਸਵਾਦਾ ਫੇਰੇਆ ਕਹਿੰਦਾ ਹਾਂ ਖਾਦ ਪਾਈ ਇਹ ਕਹਿੰਦਾ ਵਧੀਆ ਖਾਦ ਪਾਈਏ। ਤੋਂ ਸੈਣਾ ਕਹਿੰਦਾ ਸੇ ਇਹ ਦਸ ਨੂੰ ਬੀਜ ਕਿਹੜਾ ਪਾਇਆ ਕਹਿੰਦਾ ਬੀਜ ਮੈਂ ਕੋਈ ਨਹੀਂ ਪਾਇਆ। ਹੁਣ ਤੁਸੀਂ ਦੱਸੋ ਪੈਦਾ ਕੀ ਹੋਇਆ। ਕੀਰਤਨ ਸੁਣਨਾ, ਕਥਾ ਸੁਣਨੀ, ਲੰਗਰ ਦੀ ਸੇਵਾ ਕਰਨੀ, ਸਾਰੇ ਹੋਰ ਧਾਰਮਿਕ ਕੰਮ ਕਰਨੇ, ਇਹ ਹੱਲ ਚਲਾਣਾ। ਇਹ ਖਾਦ ਪਾਣੀ ਹੈ। ਇਹ ਸੁਹਾਗਾ ਪੀਣਾ। ਇਹ ਪਾਣੀ ਦੇਣਾ। ਇਹ ਬਾੜ ਲਾਣੇ ਐ ਪਰ ਅੰਮ੍ਰਿਤ ਵੇਲੇ ਉੱਠ ਕੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਨਾ ਉਹਦੇ ਚ ਧਿਆਨ ਜੋੜਨਾ ਇਹ ਬੀਜ ਪਾਣਾ ਤੂੰ ਬੀਜ ਹੀ ਨਹੀਂ ਤੇ ਖੇਤੀ ਕਿੱਥੇ ਬੀਜ ਹੀ ਨਹੀਂ ਤੇ ਫਲ ਕਿੱਥੇ ਸਾਰੀ ਜ਼ਿੰਦਗੀ ਧਰਤੀ ਸਵਾਰਨ ਵਿੱਚ ਲੰਘ ਜਾਂਦੀ ਏ ਜ਼ਮੀਨ ਸਵਾਰਨ ਦੇ ਬੀਜ ਪਾਣ ਦਾ ਖਿਆਲ ਹੀ ਨਹੀਂ ਆਉਂਦਾ ਇਸ ਵਾਸਤੇ ਮਨੁੱਖ ਦੇ ਪੁੱਲ ਨਾਮ ਦਾ ਰਸ ਵੀ ਨਹੀਂ ਆਉਂਦਾ ਹੁਣ ਬੜਾ ਸਤ ਸੰਗੀਏ ਸਾਰੀ ਜ਼ਿੰਦਗੀ ਗੁਰਦੁਆਰੇ ਆਉਂਦਾ ਲੇਕਿਨ ਨਾਮ ਰਸ ਨਹੀਂ ਹੈ 40 ਸਾਲ ਤੱਕ ਚੱਲਿਆ ਪਹੁੰਚਿਆ ਕਿਧਰੇ ਵੀ ਨਹੀਂ 50 50 60 60 ਸਾਲ ਤੇ ਚਲੇ ਆ ਰਹੇ ਮਨੁੱਖ ਦੇਖੀ ਦੇ ਨੇ ਚਲੇ ਨੇ ਪਹੁੰਚੇ ਕਿਧਰੇ ਵੀ ਨਹੀਂ ਤੇ 60 ਸਾਲ ਚੱਲ ਕੇ ਵੀ ਜੇ ਕਿਧਰੇ ਨਾਮ ਪਹੁੰਚੇ ਹੋ ਤਾਂ ਕਹਿਣਾ ਪੈਗਾ ਦਿਸ਼ਾ ਕਿਧਰੇ ਵੱਲ ਤੇ ਨਹੀਂ ਸੀ ਕਿਉਂ ਨਹੀਂ ਪਹੁੰਚੇ ਤੋਂ ਤੁਸੀਂ ਸਵੇਰੇ ਆਪਣੇ ਅਜ਼ੀਜ਼ ਮਿੱਤਰ ਨੂੰ ਪਲੇਨ ਵਿੱਚ ਬਿਠਾਓ ਤੇ ਜਾਣਾ ਉਹ ਉਸਨੇ ਦਿੱਲੀ ਤੇ ਦੂਸਰੇ ਦਿਨ ਵੀ ਤੁਸੀਂ ਉਡੀਕ ਕਰਦੇ ਹੋ ਤੇ ਪਤਾ ਵੀ ਕਰਦੇ ਹੋ ਪਹੁੰਚੇ ਕਿ ਨਹੀਂ ਨਾ ਪਹੁੰਚੇ ਹੋਵੇ ਕਲਬਲੀ ਮਚ ਜਾਂਦੀ ਹੈ ਨਾ ਪਹੁੰਚੇ ਹੋਵੇ ਫਿਕਰ ਲੱਗ ਜਾਂਦੀ ਹੈ ਚਿੰਤਾ ਲੱਗ ਜਾਂਦੀ ਹੈ ਚੰਦਰੀ ਸਾਲ ਤੋਂ ਕੋਈ ਮਨੁੱਖ ਚਲੇ ਆਵੇ ਪ੍ਰਮਾਤਮਾ ਦੇ ਮਾਰਗ ਤੇ ਅਕਾਲ ਪੁਰਖ ਦੇ ਮਾਰਗ ਤੇ ਤੇ ਨਾ ਪਹੁੰਚਿਆ ਹੋਵੇ ਤਾਂ ਫਿਕਰ ਸੇ ਕਰਨੀ ਛੇ ਕਿਉਂ ਨਹੀਂ ਪਹੁੰਚਿਆ ਕਿਧਰੇ ਰਸਤਾ ਤੇ ਗਲਤ ਨਹੀਂ ਸੀ ਕਿਧਰੇ ਦੇ ਚੱਲਣ ਦੇ ਵਿੱਚ ਤੇ ਫਰਕ ਨਹੀਂ ਹੈ ਕਿਧਰੇ ਰਸਤੇ ਵਿੱਚ ਹੀ ਮੰਜ਼ਿਲ ਆਪੇ ਤੇ ਨਹੀਂ ਬੈਠਦੇ ਚੱਲਦਾ ਹੀ ਨਾ ਹੋਵੇ ਤੇ ਕਿਧਰੇ ਐਸਾ ਨਾ ਹੋਵੇ ਦੋ ਕਦਮ ਅਗਾਂਹ ਚੱਲਦਾ ਹੋਵੇ ਦੋ ਕਦਮ ਪਿੱਛੇ ਆ ਜਾਂਦਾ ਹੋਵੇ ਇਸ ਤਰ੍ਹਾਂ ਤੇ ਨਹੀਂ ਹੈ ਕਿੰਦਾ ਹੋ ਇਸ ਤਰ੍ਹਾਂ ਦੇਖਣ ਨੂੰ ਮਿਲਦਾ ਇਹਦੇ ਉੱਤੇ ਮੈਂ ਦਲੀਲ ਇਹ ਨਾ ਮੈਂ ਸ਼ਾਇਦ ਗਲਤ ਸਮਝ ਦੇ ਚਾ ਰਿਹਾ ਪੰ 10 ਸ਼ਰਾਬੀ ਸ਼ਰਾਬ ਦੇ ਨਸ਼ੇ ਵਿੱਚ ਚੂਰ ਤੇ ਬੈਠਦਾ ਇੱਕ ਨੌਕਰ ਰੇਛ ਦਰਿਆ ਦੇ ਕੰਢੇ ਤੇ ਤੇ ਸਾਰਿਆਂ ਨੇ ਮਤਾ ਇਹ ਪਕਾਇਆ ਕੋਈ ਪਾਰ ਜਾ ਕੇ ਰਾਗ ਰੰਗ ਦੀ ਮਹਿਫਿਲ ਸਜਾਵਾਂਗੇ ਤੇ ਸਾਰੇ ਨਸ਼ੇ ਵਿੱਚ ਚੂਰ ਸਾਰਿਆਂ ਨੇ ਚੱਪੂ ਪਕੜ ਲੈ। ਤੇ ਦੇਵੀ ਚਲਾਉਣ ਦੀ ਪਈ ਕੋਸ਼ਿਸ਼ ਕਰਦੇ। ਪੂਰੀ ਜ਼ੋਰ ਦੇ ਨਾਲ ਚੱਪੂ ਛਲਾ ਰਹੇ। ਪਰ ਸਾਰੇ ਮਧੋਸ ਨੇ। ਸਾਰੇ नशे ਵਿੱਚ। ਅੱਧੀ ਰਾਤ ਹੋ ਗਈ। ਫਿਰ ਪੋ ਫੁੱਟਣ ਲੱਗੀ। ਰਾਤ ਦਾ ਅੰਤ ਹੋਣ ਲੱਗਾ। ਆਖਰ ਇੱਕ ਦਾ ਨਸ਼ਾ ਟੁੱਟਿਆ ਤੇ ਜੋ ਨਸ਼ਾ ਟੁੱਟਿਆ ਤੇ ਉਹ ਪੁੱਛਦਾ ਹੈ ਮਿੱਤਰੋ ਜ਼ਰਾ ਵੇਖੋ ਤੇ ਸਹੀ ਆਪਾਂ ਕਿੱਥੇ ਪਹੁੰਚੇ ਆ ਰਾਤ ਲੰਘ ਚੱਗੀ ਸਾਰੀ ਰਾਤ ਚੱਪੂ ਮਾਰਦਿਆਂ ਹੋ ਗਏ ਆਪਾਂ ਕਿੱਥੇ ਪਹੁੰਚੇ ਵੇਖੋ ਤੇ ਸਹੀ ਇਤਨਾ ਆਖਣ ਨਾਲ ਕਿਉਂਕਿ ਰਾਤ ਲੰਘ ਚੱਲੀ ਸੀ ਤੇ ਨਸ਼ੇ ਸਾਰਿਆਂ ਦੇ तकरीबन तकरीबन ਡਿੱਲੇ ਗਏ ਸਨ ਟੁੱਟ ਗਏ ਸਨ ਆਪਾਂ 파ੜ 파ੜ ਕੇ ਵੇਖ ਜਨਾ ਕੰਨ ਲੈ ਆਪਾਂ ਤਾਂ ਕਿਧਰੇ ਵੀ ਨਹੀਂ ਪਹੁੰਚੇ ਆਪਾਂ ਦੇ ਉੱਥੇ ਵੀ ਉੱਥੇ ਆ ਸਾਰੀ ਰਾਤ ਚੱਪੂ ਮਾਰਦੇ ਰਹਿਆ ਚਲਾਉਂਦੇ ਰਹਿਆ ਪਰ ਜਿੰਨਾ ਸੰਗਲਾਂ ਨਾਲ ਬੇੜੀ ਬਣੀ ਪਈ ਸੀ ਸੰਗਲ ਖੋਲੇ ਰਸੇ ਖੋਲੇ ਉੱਥੇ ਦੀ ਉੱਥੇ ਬੈਠੀ ਸੀ ਸੋ ਖਿਮਾਂ ਕਰਨੇ ਅਸੀਂ ਗਿਆਨ ਦੇ ਦਾਨ ਦੇ ਕਥਾ ਦੇ ਕੀਰਤਨ ਦੇ ਸੇਵਾ ਦੇ ਚੱਕੂ ਤੇ ਚਲਾਉਂਦੇ ਰਹਿੰਦੇ ਪਰ ਜਿੰਨਾ ਗਲਤ ਖਿਆਲਾਂ ਨਾਲ ਜਿੰਨਾ ਗਲਤ ਕਰਮਾਂ ਨਾਲ ਇਹ ਜੀਵਨ ਦੀ ਬੇੜੀ ਬੰਨੀ ਪਈਏ ਉਹ ਕਰਮ ਤੋੜਦੇ ਨਹੀਂ ਉਹ ਖਿਆਲ ਤੋੜਦੇ ਨਹੀਂ ਹੁੰਦਾ ਕੀ ਹੈ ਸਭ ਕੁਝ ਕਰਦਿਆਂ ਆ ਉੱਥੇ ਦੇ ਉੱਥੇ ਕਿਧਰੇ ਵੀ ਨਹੀਂ ਪਹੁੰਚਦੇ ਜੇ ਸਭ ਕੁਝ ਕਰਕੇ ਵੀ ਕਿਧਰੇ ਨਹੀਂ ਪਹੁੰਚੇ ਤਾਂ ਇਹ ਕਹਾਣੀ ਸਾਡੇ ਤੇ ਲਾਗੂ ਹੁੰਦੀ ਸਭ ਕੁਝ ਕਰਕੇ ਵੀ ਜੇ ਮੰਜ਼ਿਲ ਨੂੰ ਨਹੀਂ ਛੂ ਸਕੇ ਤਾਂ ਇਹ ਕਹਾਣੀ ਸਾਡੇ ਤੇ ਲਾਗੂ ਹੋਗੀ ਸਭ ਕੁਝ ਕਰਕੇ ਵੀ ਜੇ ਰਸ ਨਹੀਂ ਆਇਆ ਤਾਂ ਫਿਰ ਦੋ ਗੱਲਾਂ ਨੇ ਜਾਂ ਤੇ ਰਸ ਹੈ ਹੀ ਨਹੀਂ ਨਾਮ ਵਿੱਚ ਜਾਂ ਤੇ ਸਾਡਾ ਡੰਗ ਗਲਤ ਹੈ ਹੁਣ ਇਹ ਆਖਣਾ ਨਾਮ ਵਿੱਚ ਰਸ ਹੈ ਨਹੀਂ ਇਹ ਤੇ ਅਗਿਆਨਤਾ ਹੈ ਢਾਂਗ ਵੱਲ ਤੇ ਸ੍ਰੀ ਕਲਮ ਨਾਮ ਵਿੱਚ ਬੜਾ ਰਸ ਹੈ ਇਸ ਬਾਣੀ ਵਿੱਚ ਬੜਾ ਰਸ ਹੈ ਔਰ ਜਦ ਤੱਕਿਆ ਨੂੰ ਰਸ ਨਹੀਂ ਆਇਆ ਇਸ ਬਾਣੀ ਵਿੱਚ ਉਹ ਕੰਨ ਨੂੰ ਕੋਈ ਹੋਰ ਗੁਰੂ ਲੱਭੋ ਕੀ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨੀ ਲੈ ਇਹ ਤੇ ਵਰਨਾਤਮ ਬਾਣੀ ਹੈ ਇਹ ਤੇ ਸਿਰਫ ਇੱਕ ਨਕਸ਼ਾ ਹੈ ਵੇਖ ਲਿਆ ਕਿ ਨਕਸ਼ੇ ਨੂੰ ਵੇਖਣ ਦੇ ਨਾਲ ਕੋਈ ਬੰਦਾ ਪਹੁੰਚ ਜਾਂਦਾ ਹੈ ਮੈਲਨਾ ਸਜਣਾ ਨੂੰ ਤਮਾਈ ਮੰਤਰ ਨੇ ਇਹ ਖਸਮ ਦੀ ਬਾਣੀ ਹੈ ਇਹ ਖਸਮ ਦਾ ਕਲਾਮ ਹੈ ਸੁਰਤ ਸ਼ਬਦ ਦਾ ਮੇਲ ਕਰਕੇ ਇਹਦਾ ਪਾਠ ਕਰੋ ਇਹਦਾ ਜਾਪ ਕਰੋ ਸੁਰਤ ਅਗਾਹ ਚਲੀ ਜਾਏ ਕਿਸੇ ਗਿਆਨਨ ਤੇ ਪਹੁੰਚੇ ਕੋਈ ਰਸ ਮਾਨ ਸਕੋਵੇ ਤੋਂ ਕਲਗੀਧਰ ਪਾਤਸ਼ਾਹ ਕਹਿੰਦੇ ਨੇ ਇੱਕ ਦਿਨ ਅਭਿਆਸੀ ਮਨੁੱਖ ਅਭਿਆਸ ਕਰਦਾ ਕਰਦਾ ਸੁਰਤ ਟੁੱਟ ਪਈ ਧਿਆਨ ਉਸ ਦਾ ਟਿਕ ਮਨ ਨੂੰ ਕਿ ਪਹਿਲੀ ਦਫਾ ਫਿਕੇ ਆਸੀ ਤੇ ਜਿਹੜਾ ਰਸ ਬਣਿਆ ਉਹ ਵੀ ਪਹਿਲੀ ਦਫਾ ਮਾਣ। ਇਸ ਵਾਸਤੇ ਕਹਿੰਦੇ ਨੇ ਕਿ ਜਦ ਕਦੀ ਕਿਸੇ ਮਨੁੱਖ ਨੂੰ ਜ਼ਿੰਦਗੀ ਵਿੱਚ ਪਹਿਲੀ ਦਫਾ ਚਲਕ ਮਿਲਦੀ ਹੈ ਨਾ ਨਾਮ ਰਸ ਦੀ ਹੈਰਾਨ ਹੋ ਜਾਂਦਾ। ਔਰ ਉਹ ਸੋਚਦਾ ਹੈ ਰਸ ਕਿਥੋਂ ਆਇਆ? ਕੀ ਕੀ ਹੈ? ਔਰ ਵਾਕਈ ਰਸਾਇਕ ਮੈਂ ਭਰਮ ਭੁਲੇਖੇ ਚਾ ਐਸੀ ਹਾਲਤ ਬਣਦੀ। ਐਸੀ ਅਵਸਥਾ ਬਣਦੀ ਹੈ ਅਭਿਆਸੀ ਦੀ ਕਿਉਂਕਿ ਜਿਸ ਦਿਨ ਪਹਿਲੇ ਦਿਨ ਉਹ ਮੰਨਦਾ ਤਾਂ ਪਹਿਲੇ ਤੇ ਕੋਈ ਤਜਰਬਾ ਹੈ ਨਹੀਂ ਉਸ ਨੂੰ ਤੇ ਅੱਜ ਪਹਿਲੀ ਦਫਾ ਕੋਈ ਰਸ ਬਣਿਆ ਹੈ ਤਾਂ ਹੈਰਾਨ ਹੋ ਜਾਂਦਾ ਬਿਸਮਾਰ ਹੋ ਜਾਂਦਾ ਉਹਦੇ ਅੰਦਰੋਂ ਸਵਾਲ ਉਹ ਜਵਾਬ ਜਨਮ ਲੈਂਦੇ ਨੇ ਉਹਨਾਂ ਦਾ ਹੀ ਜ਼ਿਕਰ ਕਲਵੀ ਦਰਪਾਸ਼ਾ ਕਰ ਰਹੇ ਨੇ ਦਿਨ ਇੱਕ ਅਜਬ ਆਤਮ ਰਾਮ ਜੈ ਅਮਿਤ ਤੇਜ ਅਬਗਤ ਅਗਾਮ ਇਹ ਕੌਣ ਆਏ ਆਤਮ ਸਰੂਪ ਜਹ ਅਮਿਤ ਤੇਜ ਅਵਗਤ ਅਭੂ ਸੈਦਕਨ ਉਹ ਆਹਾ ਅਭਿਆਸੀ ਜਿਹੜਾ ਸੀ ਨਾ ਜਿਹਨੂੰ ਝਲਕ ਹੋਈ ਥੋੜੀ ਜਿਹੀ ਕਈਆਂ ਨੂੰ ਹੋ ਜਾਂਦੀ ਹੈ ਮੈਂ ਰਾਤ ਵੀ ਵਰਸ ਕੀਤੀ ਸੀ ਜੇ ہزار ਮਨੁੱਖ ਅਭਿਆਸ ਕਰਨ ਲੱਗ ਪੈਂ ਤਾਂ ਬਹੁਤ ਸਾਰਿਆਂ ਨੂੰ ਇਹ ਝਲਕ ਦਿਸ ਪੈਂਦੀ ਹੈ ਪਰ ਬਦਕਿਸਮਤੀ ਇਹ ਬਾਅਦ ਵਿੱਚ ਇਸ ਝਲਕ ਨੂੰ ਸਾਹਮਣੇ ਨਹੀਂ ਰੱਖ ਸਕਦਾ ਜਿਵੇਂ ਬੱਚੇ ਦੇ ਹੱਥ ਰਤਨ ਆ ਜਾਏ ਤੇ ਖੇਡਣ ਖੇਡਣ ਲੱਗ ਪੈਂਦਾ ਹੈ। ਮਿੱਠੀ ਚਰੋਲ ਛੱਡ ਦੇ। ਇਹ ਹਾਲਤ ਹੋ ਜਾਂਦੀ। ਸਾਇਬ ਕਹਿੰਦੇ ਨੇ ਉਹ ਅਭਿਆਸ ਸੀ ਜਿਸ ਨੂੰ ਪਹਿਲੀ ਦਫਾ रस ਆਇਆ ਉਹ ਕੁਛ ਮੇਠਾ। ਅੰਦਰੋਂ ਉਸਦੇ ਸਵਾਲ ਇਹ ਕੌਣ ਹੈ? ਇਹ ਕੌਣ ਆਏ? ਆਤਮ ਸਰੂਪ ਜਹ ਅਮਰਤ ਹੈ ਅਬਦਤ ਅਲੋ। ਜਦ ਕਦੇ ਐਸੀ ਵਿਚਾਰ ਧਾਰਨਾ ਸੰਗਤ ਦੇ ਸਾਹਮਣੇ ਰੱਖਾਂ ਇੱਕ ਸਿੰਘ ਚੇਤੇ ਆ ਜਾਂਦਾ ਰੋਹ ਤਪੜਾ ਜਿਹੜਾ ਐਸ ਡੀਓ ਸੀ ਮੇਰੇ ਕੋਲ ਬੈਠਾ ਜ਼ਹੀਰ ਬਿਰਬ અવਸਥਾ ਤੇ ਰੋਹ ਲੱਗਿਆ ਤੇ ਮੈਂ ਕਿਹਾ ਅਭਿਆਸੀ ਜਾਪਦੇ ਹੋ ਤੇ ਰੋਜ਼ ਦੇ ਸਤਸੰਗੀ ਹੋ ਤੁਸੀਂ ਮੈਂ ਤੁਹਾਨੂੰ ਸਵੇਰੇ ਸ਼ਾਮ ਗੁਰਦੁਆਰੇ ਵੇਖਦਾ ਫਰ ਜਿਸ ਧੰਨ ਨਾਲ ਤੁਸੀਂ ਰੋ ਰਹੇ ਹੋ ਕਿ ਸਤਸੰਗੀਆਂ ਦਾ ਰੋਣਾ ਨਹੀਂ ਹੈ ਕਿ ਸੰਸਾਰੀ ਰੋਣਾ ਕਿਉਂ ਰੋ ਰਹੇ ਕੰਡ ਦੇ ਗਿਆਨੀ ਜੀ ਮੈਂ ਅਭਿਆਸ ਕਰਦਾ ਹੁੰਦਾ ਸੀ ਕੁਝ ਰਸ ਬਣ ਗਿਆ ਸੀ ਔਰ ਕਦੇ ਮੈਂ ਆਪਸ ਖੋਲ ਕੇ ਦੇਖ ਲੈਂਦਾ ਕਿ ਮੇਰੇ ਅਲੇ ਦੋਲੇ ਚਾਣਣਾ ਵੀ ਹੋਣਾ ਤੇ ਪ੍ਰਕਾਸ਼ ਹੋ ਜਾਂਦਾ ਸੀ ਜੋ ਮੈਂ ਆਪਣੀ ਅੱਖ ਨਾਲ ਦੇਖ ਲੈਂਦਾ ਸੀ ਔਰ ਅਭਿਆਸੀ ਕੰਡ ਨੂੰ ਉਸ ਨੂੰ ਅਭਿਆਸ ਕਰਨ ਵਾਲਾ ਹੀ ਆਪਣੀ ਆਪ ਨਾਲ ਵੇਖ ਸਕਦਾ ਦੂਜਾ ਤੀਜਾ ਨਹੀਂ ਸੁੱਖ ਕਿਉਂ ਨਹੀਂ ਆਉਂਦਾ ਵੇ ਕਿਉਂ ਨਹੀਂ ਆਉਂਦਾ ਅਖੰਡ ਦਾ ਮੈਂ ਚਲਾ ਗਿਆ ਪ੍ਰਿੰਸੀਪਲ ਸਾਹਿਬ ਸਿੰਘ ਉਹਨਾਂ ਦਾ ਟਿਕਾ ਤੇ ਉਹਨਾਂ ਦੀ ਪੁਸਤਕ ਪੜ੍ਹ ਕੇ ਸਿਮਰਨ ਦੀਆਂ ਬਰਕਤਾਂ ਸਿਮਰਨ ਕਰਨ ਲੱਗ ਪਿਆ ਸੀ ਤੇ ਗੱਲ ਬਣ ਗਈ ਸੀ ਮੈਂ ਚਲਾ ਗਿਆ ਉਹਨਾਂ ਤੋਂ ਪੁੱਛਣ ਤੇ ਉਹਨਾਂ ਨੂੰ ਦੱਸਣਾ। ਵੀ ਜਿਸ ਵਕਤ ਜਾ ਕੇ ਮੈਂ ਦੱਸਿਆ ਵੀ ਪ੍ਰਿੰਸੀਪਲ ਸਾਹਿਬ ਇਸ ਤਰ੍ਹਾਂ ਮੈਂ ਸਵੇਰੇ ਕਰਾਂ ਤੇ ਮੈਨੂੰ ਇਹ ਹੋ ਜਾਂਦਾ ਹੈ। ਅੰਨ ਮੱਥਾ ਮਾਰ ਲਿਆ ਪ੍ਰਿੰਸੀਪਲ ਸਾਹਿਬ ਨੂੰ। ਵੀ ਪੁਰਖਾ ਜੀ ਤੈਨੂੰ ਹੋ ਜਾਂਦਾ ਹੈ। ਤਰ ਡੋਰਾ ਤੋਂ ਬਿੜਨਾ ਮੈਨੂੰ ਵੀ ਨਹੀਂ ਦੱਸਣਾ। ਇਹ ਥੀ ਤੇ ਰਤਨ ਪ੍ਰਗਟ ਹੁੰਦਾ ਹੈ। ਫਰ ਇਹਨੂੰ ਲੁਕਾਣਾ ਪੈਂਦਾ ਅੰਤ ਜਤਨ ਕਰ ਹਿਰਦੇ ਰਾਖਿਆ ਰਤਨ ਨਾ ਛਪੇ ਛਪਾਇਆ ਰਖਣਾ ਢੇਰ ਦੇਚ ਹੀ ਪੈਂਦਾ ਛੁਪਾ ਕੇ ਇਹ ਗਲਵਖਰੀ ਉਹਦੀ ਚਮਕਦਮ ਪ੍ਰਗਟ ਹੋ ਜਾਂਦੀ ਤੇ ਸੈਦ ਸਿੰਘ ਕਹਿੰਦੇ ਜੇ ਤੂੰ ਇਹ ਜਿਹੜਾ ਦੱਸਿਆ ਤੇ ਅਜੇ ਤੇਰੀ ਮਤ ਕਚੀ ਤੇ ਅਜੇ ਤੇਰਾ ਰਾਸਵੀ ਕੱਚਾ ਤੇ ਹੁਣ ਮੈਨੂੰ ਅਫਸੋਸ ਹੈ ਕਿ ਪਤਾ ਨਹੀਂ ਕੱਲ ਤੋਂ ਤੂੰ ਜੁੜ ਸਕੇਗਾ ਕਿ ਨਹੀਂ ਉਹ ਸਿਰ ਮੈਨੂੰ ਕੰਢਕ ਹੁਣ ਨਹੀਂ ਮੰਨ ਜੁਗਦਾ ਹੁਣ ਉਹ ਗੱਲ ਨਹੀਂ ਬਣਦੀ ਮੈਂ ਸੁਆਸਤੇ ਰਹੂੰਗਾ ਉਹ ਮੇਰਾ ਇੱਕ ਮਿੱਖਾ ਜਿਹਾ ਤਜਰਬਾ ਥੜੇ ਸਾਹਮਣੇ ਰੱਖਾਂ ਪਹਿਲੀ ਦਫਾ ਜਿਹੜੀ ਝਲਕ ਆਉਂਦੀ ਏ ਉਹ ਤੇ ਹੈ ਗੁਰੂ ਦੀ ਬਖਸ਼ਿਸ਼ ਉਹ ਤੇ ਹੈ ਅਕਾਲ ਪੁਰਖ ਦੀ ਬਖਸ਼ਿਸ਼ ਜਦ ਅਭਿਆਸ ਕਰਦੇ ਆਉਂਦੀ ਅਕਾਲ ਪੁਰਖ ਦੱਸ ਦਿੰਦਾ ਏ ਮੇਰਾ ਰਸ ਹੈ ਗੁਰੂ ਦੱਸ ਦਿੰਦਾ ਏ ਇਹ ਮੇਰਾ ਰਸ ਹੈ ਤੇ ਹੁਣ ਤੋਂ ਚੱਲ ਕੇ ਪਾਉਂ ਹੁਣ ਤੋਂ ਮਿਹਨਤ ਕਰ ਹੁਣ ਤੋਂ ਸਾਧਨਾ ਕਰ ਉਹ ਪਹਿਲਾ ਵੇ ਅਸਿਅੰਗੜੀ ਜਲਦੀ ਰਸ ਆ ਜਾਂਦਾ ਹੈ ਨਾ ਉਹ ਗੁਰੂ ਦੀ ਬਖਸ਼ਿਸ਼ ਹੁੰਦੀ ਰਹਿਮਤਾਂ ਦੀ ਤੇ ਬਾਅਦ ਵਿੱਚ ਉਹਨਾਂ ਵਾਸਤੇ ਸੰਭਾਲਣਾ ਉਖਾ ਹੋ ਜਾਂਦਾ ਹੈ ਅਗਰ ਵਸਤੂ ਹੁੰਦੀ ਹੈ ਸਭ ਕੇ ਨਵੇਂ ਅਭਿਆਸੀ ਦੇ ਅੰਦਰੋਂ ਸਵਾਲ ਉੱਠਿਆ ਇਹ ਕੌਣ ਆਏ ਆਤਮ ਸਰੂਪ ਜਹ ਅਮਿੱਤ ਤੇਜ ਅਵਗਤ ਅਬੂਤ অতি ਸੁੰਦਰ ਹੈ ਜੋ ਗਤੀ ਤੋਂ ਰਹਿਤ ਹੈ ਨੈਚਰ ਹੈ ਪ੍ਰਕਾਸ਼ਮਾਨ ਹੈ ਇਹ ਕੌਣ ਹੈ 15ਵਾਂ ਜਵਾਬ ਆਇਆ ਉਸ ਪ੍ਰਕਾਸ਼ ਤੋਂ ਕਿ ਇਹ ਬ੍ਰਹਮ ਆਇ ਆਤਮ ਸਰੂਪ ਜਹ ਅਮਿਤ ਤੇਜ ਅਬਗਤ ਅਭੂ ਜਿਨੂੰ ਤੁਸੀਂ ਵੇਖ ਰਹੇ ਹੋ ਇਹ ਬ੍ਰਹਮ ਹੈ ਇਹ ਪ੍ਰਮਾਤਮਾ ਹੈ ਇਹ ਆਕਾਸ਼ ਪੁਰਖ ਇਹ ਬ੍ਰਹਮ ਹੈ ਪਸਰੇ ਹੋਇਆ ਬ੍ਰਹਮ ਹੈ ਪ੍ਰਕਾਸ਼ ਨਾਲ ਜਿਵੇਂ ਰੋਸ਼ਨੀ ਸੂਰਜ ਦਾ ਰੂਪ ਹੈ ਤਿੰਨ ਉਹ ਪ੍ਰਕਾਸ਼ ਪ੍ਰਮਾਤਮਾ ਦਾ ਰੂਪ ਹੈ ਉਹ ਰਸ ਪ੍ਰਮਾਤਮਾ ਦਾ ਰੂਪ ਹੁੰਦਾ ਹੈ ਔਰ ਠੀਕ ਹੈ ਸੂਰਜ ਸਾਰੇ ਦਾ ਸਾਰਾ ਕਮਰੇ ਵਿੱਚ ਨਹੀਂ ਆ ਸਕਦਾ ਪਰਮਾਤਮਾ ਸਾਰੇ ਦਾ ਸਾਰਾ ਨਹੀਂ ਆ ਸਕਦਾ ਉਹਦੀ ਝਲਕ ਆਉਂਦੀ ਹੈ ਉਹਦੀ ਕਿਰਨ ਆਉਂਦੀ ਹੈ ਉਹਦਾ ਨੂਰ ਆਉਂਦਾ ਹੈ ਸੁਰਤ ਜਿਉਂ ਜਿਉਂ ਅੰਤਰਮੁਖੀ ਹੁੰਦੀ ਹੈ ਤੇ ਪਹੁੰਚਦੀ ਹੈ ਦਸ਼ਮ ਦਵਾਰ ਤੱਕ ਅਨਾਹਦ ਨਾਦ ਸੁਣ ਕੇ ਜਦ ਅਗਾਹ ਚਲਦੀ ਹੈ ਤਾਂ ਫਿਰ ਇਹ ਪ੍ਰਕਾਸ਼ ਪੱਕਾ ਹੋ ਜਾਂਦਾ ਹੈ ਤੁਖਤ ਹਲ ਜਾਂਦਾ ਹੈ ਫਿਰ ਮਨ ਉਹ ਦਿਨ ਰਾਤ ਉਸੇ ਪ੍ਰਕਾਸ਼ ਦੇ ਵਿੱਚ ਰਹਿੰਦਾ ਹੈ ਫਿਰ ਜਿਹਨੇ ਅਸੀ ਤੁਸੀਂ ਸਵਾਸ ਲੈਨੇ ਆ ਉਸ ਦੇ ਅੰਦਰ ਨਾਮ ਚੱਲਦਾ ਉਹਨੂੰ ਫਿਰ ਜਪਣਾ ਨਹੀਂ ਪੈਂਦਾ ਬਲਕਿ ਇੱਕ ਸ਼ਬਦ ਮੇਰੇ ਪ੍ਰਾਣ ਬਸਤ ਹੈ ਬਹੁੜ ਜਨਮ ਨਾ ਹੁਣ ਜਿਸ ਤਰ੍ਹਾਂ ਪ੍ਰਾਣ ਚੱਲ ਰਹੇ ਨੇ ਸਵਾਸ ਚੱਲ ਰਹੇ ਨੇ ਨਾਮ ਇਸ ਤਰ੍ਹਾਂ ਚੱਲਦਾ ਰਹੇ ਸ਼ਬਦ ਇਸ ਤਰ੍ਹਾਂ ਚੱਲਦਾ ਸਰ ਕੇ ਨ ਦਮ ਦਮ ਸਦਾ ਸਮਾਲਦਾ ਦਮ ਨਾ ਬਿਰਥਾ ਜਾਏ پاس پیکن دم چل رہے ہیں بس یاد چل رہے ہیں سواس سمرن چل رہے ہیں آپ ہی چل رہے ہیں سواس لے رہے ہیں ہو نہ میں لے رہے ہیں آپ ہی چل رہے ہیں سیکن سمرن آپ ہی چل رہے ہیں اور اسے نوی بھائی نند لال جی نے سڈے سامنے رکھے لبا لب بے کن دم ب دم نوش کن غمے ہر دو آلوم فرام ہو شکن زبرما میں ਸਰੰਗੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਤੇਰੇ ਬੰਦਗੀ ਨਾਮਾ ਭਾਈ ਸਾਹਿਬ ਭਾਈ ਨੰਦ ਲਾਲ ਦਾ ਦੋਵੇਂ ਵਿਚਾਰਾ ਮੈਂ ਤੁਹਾਡੇ ਸਾਹਮਣੇ ਰੱਖਾਂ ਸਰੰਗੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਫਰਮਾਨ ਲਬ ਲਬੇ ਹੁੰਦੰ ਬਦ ਮਨੋਸ਼ੁਕੁਨ ਰਮੇ ਹਰਦਵਾਲੁ ਫਰਾਮੋਸ਼ੁਕੁਨ ਭਾਵੇਂ ਇਹ ਲਿਖਤ ਸਹਿਬਾ ਨੇ ਔਰੰਗਜ਼ੇਬ ਨੂੰ ਲਿਖੀ ਐ ਔਰੰਗਜ਼ੇਬ

ਇਹ ਖਿਆਲ ਨੇ ਖਾਲੀ ਪਿਆਲੇ ਠਣਕ ਦੇ ਬੜੇ ਜਿਹੜੇ ਸਵਾਸ ਵਿਰਖਾਉਂਦੇ ਨੇ ਐਸੇ ਮਨੁੱਖ ਝਗੜਾ ਲੂ ਬੜਾ ਬੜਾ ਸ਼ੋਰ ਸ਼ਰਾਬਾ ਕਰਦੇ ਬੜੀ ਗੱਲ ਪਿਆਲੇ ਖਾਲੀ ਠਣਕਦੇ ਬਹੁਤ ਨੇ ਖਾਲੀ ਬਰਤਨਾਂ ਵਿੱਚ ਆਵਾਜ਼ ਬੜੀ ਹੁੰਦੀ ਹੈ ਖਾਲੀ ਸਵਾਸ ਜਿਸ ਦੇ ਲੰਘ ਰਹੇ ਨੇ ਕੁਝ ਵੀ ਨਹੀਂ ਉਥੇ ਠਣਕਣਾ ਬਹੁਤ ਹੁੰਦਾ ਹੈ ਉਥੇ ਆਵਾਜ਼ ਬੜੀ ਹੁੰਦੀ ਹੈ ਸੋ ਸਾਇਦ ਕਰਨ ਮੈਂ ਦੇਖਦਾ ਤੇਰੇ ਸਵਾਸ ਖਾਲੀ ਬਿਲਕੁਲ ਪਿਆਲੇ ਖਾਲੀ ਇਹਨਾਂ ਨੂੰ ਪੜ ਲੈ ਲਬਾ ਲਬੇ ਕੁੰਦੰਬ ਦੰਨਉ ਸਿਕੁਨ ਗਮੇ ਹਰਦੋ ਆਲਮ ਫਰਾਨਉ ਸਿਕੁਨ ਜੇ ਦੋ ਜਹਾਨਾ ਦੇ ਗਮ ਤੋਂ ਦੂਰ ਕਰਨਾ ਚਾਹਨਾ ਹੈ ਤਾਂ ਸਵਾਸਾਂ ਦੇ ਪਿਆਲੇ ਵਿੱਚ ਉਹਦਾ ਨਾਮ ਭਰ ਲੈ ਸਵਾਸ ਹੀ ਪੂੰਜੀ ਹੈ ਸਵਾਸ ਹੀ ਹੈ ਇੱਕ ਮਾਲਾ ਹੈ ਜੋ ਚੱਲ ਰਹੀ ਹੈ ਸਾਨੂੰ ਚਲਾਣੀ ਨਹੀਂ ਪੈਂਦੀ ਚੱਲ ਰਹੀ ਹੈ ਹੁਣ ਮਾਲਾ ਤੇ ਚੱਲ ਰਹੀ ਹੈ ਪਰ ਮਾਲਾ ਦਾ ਸਿਮਰਨ ਨਹੀਂ ਚੱਲ ਰਿਹਾ ਸਵਾਸ ਇੱਕ ਪਿਆਲਾ ਹੈ ਇਹ ਤੇ ਸਾਡੇ ਕੋਲ ਨੇ ਪਰ ਭਰਿਆ ਹੋਇਆ ਹੈ ਖਾਲੀ ਸਾਹਿਬੁਰੂ ਗੁਰੂ ਜੀ ਸਿੰਘ ਜੀ ਮਹਾਰਾਜ ਇੱਕ ਦਿਨ ਮੰਗਲਾਲ ਤੋਂ ਪੁੱਛਦੇ ਨੇ ਪੁਰਖਾ ਕਦੀ ਕੋਈ ਜ਼ਿੰਦਗੀ ਵਿੱਚ ਤੈਥੋਂ ਐਸਾ ਵੀ ਕੰਮ ਹੋਇਆ ਜਿਸ ਕੰਮ ਨੂੰ ਕਰਨ ਤੋਂ ਬਾਅਦ ਸੈਨੂੰ ਅਫਸੋਸ ਬੜਾ ਹੋਇਆ ਹੋਇਆ ਔਰੇ ਪਛਤਾਤਾਪ ਬੜਾ ਹੋਇਆ ਹੋਇਆ ਏ ਤੇ ਹੱਥ ਜੋੜ ਕੇ ਕਹਿਣ ਲੱਗਾ ਪਾਤਸ਼ਾਹ ਐਸਾ ਕੰਮ ਮੈਂ ਤੋਂ ਰੋਜ਼ ਹੋ ਜਾਂਦਾ ਏ ਤੇ ਪਛਤਾਤਾਪ ਵੀ ਮੈਨੂੰ ਰੋਜ਼ ਕਰਨਾ ਸਰਦਨ ਲਈ ਕਮਾਲ ਦਾ ਬੰਦਾ ਏ ਤੁਸੀਂ ਐਸਾ ਕੰਮ ਤੇ ਤੋਂ ਰੋਜ਼ ਹੋ ਜਾਂਦਾ ਏ ਔਰ ਫਿਰ ਤੂੰ ਰੋਜ਼ ਪਛਤਾਤਾਪ ਕਰਨਾ ਅਛਾ ਦੱਸੋ ਕਿਹੜਾ ਕੰਮ ਹੈ ਜਿਹਦਾ ਪਛਤਾਪ ਤੈਨੂੰ ਰੋਜ਼ ਕਰਨਾ ਪੈਂਦਾ ਹੈ ਭਾਈ ਜੀ ਕਹਿਣਾ ਵਾਏ ਬਰਨ ਅਫਸੇ ਕਿ ਦੇਹੂ ਦਾਗੁਲਸ ਅਲ ਗਿਆਜ਼ ਅਗ ਬਫਲਤੇ ਮਾ ਅਲ ਗਿਆਜ਼ ਭਾਈ ਸਾਹਿਬ ਬਾਈ ਨੰਦਲਾ ਕਹਿਣਾ اے ਪਾਦਸ਼ਾਹ ਜਿਹੜਾ ਦਮ ਜਿਹੜਾ ਸਵਾਸ ਵਹ ਗੁਰੂ ਦੀ ਯਾਦ ਤੋਂ ਬਿਨਾਂ ਲੱਗ ਜਾਂਦਾ ਹੈ ਉਸ ਲੰਘੇ ਹੋਏ ਸਵਾਸ ਦਾ ਮੈਨੂੰ ਅਫਸੋਸ ਬੜਾ ਹੈ ਕਿਉਂ ਲੰਘ ਗਏ ਅਨ ਖਲੀਪੇ ਅਲਾ ਮਾਲਾ ਚਲੀ ਗਈ ਮਾਲਾ ਦੇ ਮੰਕੇ ਲੰਘ ਗਏ ਉਹਦੇ ਚ ਮੇਰਾ ਧਿਆਨ ਨਹੀਂ ਖਲੀਪੇ ਅਲਾ ਹੀ ਲੰਘ ਗਏ ਤੋਂ ਉਸ ਗੁਜ਼ਰੇ ਹੋਏ ਸਵਾਸ ਦਾ ਮੈਨੂੰ ਬਹੁਤ ਅਫਸੋਸ ਹੈ ਕਦੀ ਬਗੌਰ ਮੁਤਾਲਾ ਕਰੋ ਸਵਾਸ ਹੀ ਪੂੰਜੀ ਹੈ ਜੋ ਬੜੇ ਯਰਕ ਮਨੁਖ ਦੇ ਚਲੇ ਜਾਂਨ ਔਰ ਭਗਤ ਕਬੀਰ ਜੀ ਮਹਾਰਾਜ ਇਨ ਹੀ ਸਵਾਸਾਂ ਪ੍ਰਤੀ ਕਹਿਣਨ ਕਬੀਰ ਮਾਰਗ ਮੋਤੀ ਬਿਖਰੇ ਅੰਧਾ ਨਿਕਸਿ ਜਾਇ ਜੋਤ ਬਿਨਾਂ ਜਗਦੀਸ ਕੀ ਜਗਤ ਉਲੰਗੇ ਜਾਇ ਇਸ ਸਵਾਸ ਕੀ ਨੇ ਜੀਵਨ ਦੇ ਮਾਰਗ ਵਿੱਚ ਮੋਤੀ ਪੈ ਬਿਖਰੇ ਮੋਤੀ ਮਨੁਖ ਚੋਣਦਾ ਨਹੀਂ ਹੈ ਇਕ ਅੰਧਾ ਲੰਗ ਰਿਆ ਸੀ ਤੇ ਮੋਤੀ ਗੱਲੀ 'ਚ ਵਿਖਰੇ ਪੈਸੇ ਨੂੰ ਕਹਿੰਦਾ ਕੰਕਰ ਪਤਾ ਨਹੀਂ ਕਿਸ ਨੇ ਸੁੱਟ ਦਿੱਤੇ ਨੇ ਪੱਥਰ ਕਿਸ ਨੇ ਸੁੱਟ ਦਿੱਤੇ ਨੇ ਚੁਗਦੇ ਹੈ ਤੋ ਜਿਹੜੇ ਸ્વાસ ਮਨੁੱਖ ਵਿਅਰਥ ਗੁਆਰੇ ਉਹਨਾਂ ਸਵਾਸਾਂ ਕਰਕੇ ਕੋਈ ਸ਼ਰਾਬ ਪੀ ਰਿਹਾ ਹੈ ਕੋਈ ਝੂਠ ਬੋਲ ਰਿਹਾ ਹੈ ਕੋਈ ਅਨਰਥ ਕਰ ਰਿਹਾ ਹੈ ਕੋਈ ਦੁਰਾਚਾਰ ਕਰ ਰਿਹਾ ਹੈ ਮੋਤੀ ਸੰਨ ਕੰਕਰ ਸਮਝ ਬੈਠਾ ਮੋਤੀ ਹੈ ਜੇ ਸੰ ਪੱਥਰ ਸਮਝ ਬੈਠਾ ਕਮੇ ਕੰਨ ਦੇ ਜੀਵਨ ਦੇ ਰਸਤੇ ਚ ਵਿਖੜੇ ਪੈਸਾ ਸਾਇਦਾ ਤੇ ਇਹ ਸੀ ਚੁਣਦੇ ਪਰ ਚੁਣਿਆ ਨਹੀਂ ਇਸ ਸਵਾਸ ਨੂੰ ਸਫਲ ਨਹੀਂ ਕੀਤਾ ਇਸ ਗੱਲ ਨੂੰ ਕਿਸੇ ਹੋਰ ਦ੍ਰਿਸ਼ਟਾਨ ਦੇ ਚ ਵੀ ਕਬੀਰ ਨੇ ਸਪਸ਼ਟ ਕੀਤਾ ਸਿਮਰਨ ਦਾ ਰੰਗ ਇੱਕ ਮੈਂ ਤੁਹਾਡੇ ਸਾਹਮਣੇ ਰੱਖਦਾ ਹਾਂ ਧਨ ਤੇ ਧਿਆਨ ਤੇ ਦੂਸਰਾ ਸਵਾਸ ਤੇ ਗ੍ਰਾਸ ਇਹ ਦੋਵੇਂ ਗੱਲਾਂ ਗੁਰੂਵਰਨ ਸਾਹਿਬ ਵਿੱਚ ਲਿਖਿਆ ਮੈਂ ਤੁਹਾਡੇ ਸਾਹਮਣੇ ਰੱਖਦਾ ਹਾਂ ਧੋਨੋਂ ਨੇ ਧਿਆਨ ਧਿਆਨ ਨੇ ਜਾਣਿਆ ਗੁਰਮਤ ਅਕਾਥ ਸੇ ਕਹਾਣੀ ਇਕ ਤੇ ਧਨ ਵਿੱਚ ਧਿਆਨ ਜੋੜੋ ਦੂਸਰਾ ਦਮ ਦਮ ਸਦਾ ਸਮਾਲਦਾ ਦਮ ਨਾ ਬਿਰਖ ਜਾਏ ਵਾਏ ਵਰਨਵ ਸੇ ਕੇ ਬੇਹੂਦਾ ਗਯਸਤ ਅਲਗਿਆਸ ਅਜ਼ਹਫਨਤੇ ਮਾ ਅਲਗਿਆਸ ਯ ਲਬ ਲਬੇ ਖੰਦੰਬ ਦਮਨੋ ਸ਼ੁਗੁਨ ਸਹਬ ਗੁਰੂਬਿੰਦ ਸਿੰਘ ਜੀ ਮਾਹਰ ਹਰ ਦਮ ਦੇ ਨਾਲ ਉਹਨੂੰ ਯਾਦ ਕਰ ਦਮ ਨੂੰ ਮਾਲਾ ਬਣਾ ਇਹ ਧੁਨ ਨੂੰ ਤੇ ਧਿਆਨ ਤੇ ਸਾਧਨਾ ਨੂੰ ਪਤਾ ਇਹ ਦੋ ਡੰਗ ਨੇ ਸਿਮਰਨ ਕਰਨ ਦੇ ਗੁਰੂ ਘਰ ਦੇ ਧਿਆਨ ਕਿੱਥੇ ਜੋੜਨਾ ਹੈ ਜਦ ਵਾਹਿਗੁਰੂ ਵਾਹਿਗੁਰੂ ਦੀ ਧੁਨ ਅਲਾਪਣੀ ਹੈ ਉਹਦੇ ਚ ਧਿਆਨ ਜੋੜਨਾ ਹੈ ਇਹ ਸ਼ਬਦ ਸੁਰਤ ਦਾ ਨਹੀਂ ਇਹ ਤੇ ਇਹ ਤੀਕਾ ਦੂਸਰਾ ਦਮ ਦਮ ਸਦਾ ਸੰਭਾਲਦਾ ਦਮ ਨਾ ਵਿਰਥਾ ਜਾਏ ਸਵਾਸ ਬਾਹਰ ਗਿਆ ਤੇ ਅੰਦਰ ਆਇਆ ਇਹ ਬਿਚਨ ਵਾਹਿਗੁਰੂ ਪੂਰਾ ਕਰਨਾ ਹੈ ਵਾਹਿਗੁਰੂ ਤੇ ਨਾਮ ਉਸੇ ਸ્વાસ ਆਉਣ ਤੇ ਜਾਣ ਦੇ ਸਜੇ ਸਜੇ ਸੁਰਤ ਅੰਦਰ ਮੋੜਾ ਖਾ ਜਾਏਗੀ ਔਰ ਉੱਥੇ ਪਹੁੰਚੇ ਜਿਸ ਨੂੰ ਦਰਸ਼ਨ ਦਵਾਰ ਕਹਿੰਦੇ ਔਰ ਫਿਰ ਜ਼ਬਾਨ ਨਾਲ ਵਾਹਿਗੁਰੂ ਵਾਹਿਗੁਰੂ ਆਪਾਂ ਦੀ ਬਾਤ ਵਿੱਚ ਨਹੀਂ ਲੋੜ ਪੈਂਦੀ